ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਬਾਈ ਦਾ ਇੱਕ ਐਨੀਮਲ ਸੇਲ ਆ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਕੀ ਦੁੱਧ ਬਾਅਦ ਕਿੰਨਵਾਂ ਸੂਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਲਵਿੰਦਰ ਸਿੰਘ ਪਿੰਡੂ ਬਾਈ, ਪਿੰਡ ਕਾਲੇ ਕੇ।
ਠੀਕ ਆ, ਆਪਾਂ ਪਹਿਲਾਂ ਹੀ ਵੀਡੀਓ ਪਾਈਆਂ ਸੀ, ਕੀ ਰਿਸਪੌਂਸ ਰਿਹਾ ਜੀ?
ਵਧੀਆ ਵਧੀਆ, ਸਾਰੀਆਂ ਸੇਲ ਹੋਈਆਂ ਗਾਈਆਂ।
ਠੀਕ ਆ ਜੀ, ਅੱਜ ਇੱਕ ਨਗ ਸੇਲ ਆ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਤੋਕੜ ਆ, ਦੁੱਧ ਹੈਗਾ 10 ਕਿਲੋ ਖੁੱਲਾ, ਬਾਹਰ ਹੀ ਹੋਊਗਾ 10 ਤੋਂ, ਆਪਾਂ 10 ਹੀ ਮੰਨ ਲਾ ਚੱਲ ਤੂੰ।
ਠੀਕ ਆ ਜੀ। ਠੀਕ, ਕਿੰਨਵੇਂ ਸੂਏ ਸੂਈ ਵੀ ਆ ਜੀ?
ਇਹ ਪਹਿਲੇ ਸੂਏ ਸੂਈ ਆ, ਦੂਜੇ ਗਾਂ ਸੂਣਾ।
ਦੂਜੇ ਸੂਏ ਸੂਣਾ ਜੀ। ਠੀਕ ਆ ਜੀ।
ਹਾਂ, ਟੀਕਾ ਭਰਾਇਆ ਹੋਇਆ, ਯਾਨੀ ਕਿ 2 ਮਹੀਨੇ ਹੋ ਗਏ ਆਪਾਂ ਚੈੱਕ ਨਹੀਂ ਕਰਾਈ। ਗਾਹਾਂ ਵਾਲਿਆਂ ਤੋਂ ਲਿਆਂਦੀ ਉਵੇਂ ਜਿਵੇਂ ਦੱਸਿਆ ਆਪਾਂ ਨੂੰ।
ਠੀਕ ਹੈ ਜੀ। ਆਪਾਂ ਖਾਲੀ ਮੰਨ ਕੇ ਦੇਣੀ ਆ।
ਹਾਂ, ਆਪਾਂ ਖਾਲੀ ਮੰਨ ਕੇ ਲਈ, ਖਾਲੀ ਮੰਨ ਕੇ ਦੇਣੀ।
ਠੀਕ ਹੈ ਜੀ, 10 ਕਿਲੋ ਦੁੱਧ ਆ ਜੀ। ਕਿੰਨਾ ਟਾਈਮ ਹੋ ਗਿਆ ਉਹ ਸੂਈ ਨੂੰ ਜੀ?
ਸੂਈ ਨੂੰ ਹੋ ਗਏ ਨੂੰ 6 ਮਹੀਨੇ, 6 ਕਰੀਬ ਦੇ ਹੋ ਗਏ। 6 ਦੀ ਬੱਚੀ ਸੀ, ਬੱਚੀ ਮਗਰੋਂ ਲਾ ਲਈ ਸੀ ਉਹਨਾਂ ਨੇ।
ਠੀਕ ਹੈ। ਠੀਕ ਹੈ ਜੀ। ਸੱਜਰ ਦਾ ਦੁੱਧ ਦਾ ਕੀ ਰਿਕਾਰਡ ਹੈ ਜੀ?
18 ਲੀਟਰ ਦੁੱਧ ਦੱਸਿਆ ਉਹਨਾਂ ਨੇ ਯਾਰ, 18 ਤੋਂ ਬਾਹਰ ਕਹਿੰਦੇ ਸੀਗੇ।
ਠੀਕ ਹੈ ਜੀ।
ਹਾਂਜੀ
ਤੇ ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵੱਡੇ ਢਾਂਚੇ ਦੀ ਤੇ ਹੈਵੀ weight ਦੀ ਗਾਂ। ਮੂੰਹ ਮੱਥਾ ਚੈੱਕ ਕਰ ਲਓ ਜੀ, ਥਣ ਦੀ ਬਣਤਰ ਚੈੱਕ ਕਰ ਲਓ, ਬਹੁਤ ਵਧੀਆ ਸੋਹਣਾ ਮੁੱਠੀ ਵਾਲਾ ਥਣ ਲੱਗਿਆ ਵਾ ਜੀ। ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ। 10 ਕਿਲੋ ਦੁੱਧ ਆ ਬਾਈ ਜੀ ਦੇ ਦੱਸਣ ਅਨੁਸਾਰ। ਵੀਡੀਓ ਬਣਾਉਣ ਦਾ ਸਮਾਂ 11 ਵਜੇ ਦਾ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ ਕਿ ਹਜੇ 6-7 ਘੰਟੇ ਪਏ ਨੇ ਚਵਾਈ 'ਚ।
ਹਾਂਜੀ, 7, 10.5।
ਲਿਆਓ ਜੀ ਵਾਪਸ। ਹਜੇ 6-7 ਘੰਟਿਆਂ ਨੂੰ ਹਵਾਨਾ ਦੁੱਧ ਨਾਲ ਪੂਰਾ ਭਰ ਲੈਣਾ ਜੀ ਗਾਂ ਨੇ। 10 ਕਿਲੋ ਤੋਂ ਪਲੱਸ ਦੁੱਧ ਆ, ਬਾਈ ਕਹਿੰਦਾ ਆਪਾਂ 10 ਦੀ ਗਾਰੰਟੀ ਦੇ ਕੇ ਗਾਂ ਦੇਣੀ ਆ। ਤੇ 2 ਮਹੀਨੇ ਹੋ ਗਏ ਟੀਕਾ ਭਰਾਈ ਨੂੰ ਬਾਈ ਕਹਿੰਦਾ, ਪਰ ਆਪਾਂ ਖਾਲੀ ਮੰਨ ਕੇ ਲਈ ਆ ਤੇ ਖਾਲੀ ਮੰਨ ਕੇ ਹੀ ਦੇਣੀ ਆ। ਮੂੰਹ ਮੱਥਾ ਚੈੱਕ ਕਰ ਲਓ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ, ਜਿਹੜੇ ਵੀਰ ਨੇ ਕਨੈਕਟ ਕਰਨਾ ਹੈ ਕਰ ਸਕਦਾ। ਠੰਡੀ ਸੀਲ ਆ ਜੀ?
ਠੰਡੀ ਸੀ ਬਹੁਤ ਆ ਬਾਈ।
ਠੰਡੀ ਸੀਲ ਪੂਰੀ ਆ ਜੀ। ਥੋੜਾ ਜਿਹਾ ਉੱਪਰਾ ਕਰ ਜਾਂਦਾ ਪਸ਼ੂ, ਕੈਮਰੇ ਤੋਂ ਡਰ ਜਾਂਦਾ।
ਬੁੜੀਆਂ ਚੋਲੇ ਬੁੜੀਆਂ ਚੋਲੇ ਬੰਦਾ ਚੋਲੇ। ਹਾਂ, ਹੁਣ ਉੱਪਰ ਆਇਆ ਕਰਾਣੀ ਕਿਉਂ, ਆਪਣੇ ਕੋਲੇ ਕੱਲ ਹੀ ਆਈ ਆ ਜੇ, ਕੱਲ ਸ਼ਾਮ ਨੂੰ ਹੀ ਆਈ ਆ ਇਹ।
ਹਾਂ, ਠੀਕ ਹੈ ਜੀ। ਕੈਮਰੇ ਤੋਂ ਡਰ ਜਾਂਦਾ। ਬਾਕੀ ਬਾਈ ਦਾ ਵਪਾਰ ਲੈਣ ਦਾ ਕੰਮ ਆ, ਪਸ਼ੂ ਰੂਟੀਨ ਚ ਆਉਂਦੇ ਜਾਂਦੇ ਰਹਿੰਦੇ ਤੇ ਆਪਣੇ ਚੈਨਲ ਤੇ ਬਹੁਤ ਵੀਡੀਓ ਅਪਲੋਡ ਨੇ ਬਾਈ ਦੀਆਂ। ਇਹਦੀ ਕੀ ਡਿਮਾਂਡ ਆ ਜੀ?
ਇਹਦਾ ਮੁੱਲ ਬਾਈ 26,000 ਰੁਪਏ।
ਮੁੱਲ ਬਾਈ 26,000 ਰੁਪਿਆ ਕਰਦੇ ਆ। ਬਾਕੀ ਜਿਹੜਾ ਬਾਈ ਵੱਲੋਂ ਮੁੱਲ ਕੀਤਾ ਗਿਆ ਇਹ ਕੋਈ ਫਿਕਸ ਨਹੀਂ, ਜਿਹੜਾ ਵੀ ਵੀਰ ਆਊਗਾ ਮਾਨ ਤਾਨ ਜ਼ਰੂਰ ਕੀਤਾ ਜਾਊਗਾ ਜੀ। ਸੋਹਣੀ ਫਾਰਮ ਵਾਲੀ ਗਾਂ ਜੀ, ਬਹੁਤ ਵੱਡੇ ਢਾਂਚੇ ਦੀ। ਸੱਜਰ ਨੇ ਪਹਿਲੇ ਸੂਏ 18 ਕਿਲੋ ਦੁੱਧ ਦਿੱਤਾ ਜੀ ਮਾਲਕਾਂ ਦੇ ਦੱਸਣ ਅਨੁਸਾਰ। ਬੰਦ ਹੋ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ, ਜਿਹੜੇ ਵੀਰ ਨੇ ਕਨੈਕਟ ਕਰਨਾ ਹੈ ਕਰ ਸਕਦਾ ਜੀ। ਧੰਨਵਾਦ ਜੀ।